ਹਾਂਜੀ, ਅੱਜ ਕਰਾਉਂਦੇ ਹਾਂ ਆਪਾਂ ਤੁਹਾਨੂੰ Sandhu farm jodhan ਵਾਲਿਆਂ ਦੇ ਫਾਰਮ ਦਾ ਟੂਰ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਬਾਈ ਵੀ ਵੀਡੀਓ ਬਣਾਉਂਦਾ ਰਹਿੰਦਾ, YouTube channel ਹੈ, ਬਹੁਤ ਹੀ ਵੱਡੇ ਲੈਵਲ ਦੇ ਉੱਤੇ ਖੇਤੀ ਕਰਦੇ ਨੇ ਅਤੇ ਇੰਪਲੀਮੈਂਟ ਵੀ ਇਹਨਾਂ ਕੋਲ ਹਰ ਤਰ੍ਹਾਂ ਦੇ ਨੇ। ਆਪਾਂ ਨੂੰ ਰੀਝ ਸੀ ਇਹਨਾਂ ਦੇ ਫਾਰਮ ਦੇ ਉੱਤੇ ਜਾ ਕੇ ਸਭ ਟਰੈਕਟਰ ਵੇਖੀਏ, ਇੰਪਲੀਮੈਂਟ ਵੇਖੀਏ। ਸੋ ਆਪਾਂ ਤੁਹਾਨੂੰ ਆਹ ਵੀਡੀਓ ਦੇ ਵਿੱਚ ਸਾਰਾ ਕੁਝ ਵਿਖਾਵਾਂਗੇ, ਸਾਰੇ ਫਾਰਮ ਦਾ ਟੂਰ ਕਰਾਵਾਂਗੇ। ਸੋ ਜੁੜੇ ਰਹੋ ਵੀਡੀਓ ਦੇ ਨਾਲ, ਸਾਰੇ ਤੁਹਾਨੂੰ ਸੰਦ ਤੱਪੇ ਵਿਖਾਉਂਦੇ ਹਾਂ। ਸਾਹਮਣੇ ਵੇਖੋ, ਜਿਵੇਂ ਆਲੂਆਂ ਦੀ ਗ੍ਰੇਡਿੰਗ ਵਾਲੀ ਮਸ਼ੀਨ ਹੈ, ਵੇਖੋ ਕਿੱਡੀ ਤਗੜੀ ਮਸ਼ੀਨ ਹੈ। ਇਹਨੇ ਲਾ ਲਓ ਬਰੀਕ ਆਲੂ ਅੱਡ ਕੱਢ ਦੇਣਾ, ਜਿਵੇਂ ਅੱਡ ਅੱਡ ਕੈਟੇਗਰੀ ਜਿਵੇਂ ਹੁੰਦੀਆਂ ਨੇ ਆਲੂ ਦੀਆਂ, ਵਧੀਆ ਛੋਟਾ ਸਭ ਇਹਨੇ ਕਰਕੇ ਜਿਵੇਂ ਆਪਾਂ ਨੂੰ ਚਾਹੀਦਾ ਉਵੇਂ ਇਹਨੇ ਗ੍ਰੇਡਿੰਗ ਕਰ ਦੇਣੀ ਹੈ। ਸੋ ਆਹ ਫਾਰਮ ਦੇ ਉੱਤੇ ਜਿਵੇਂ ਇਹਨਾਂ ਦਾ ਕੰਮ ਵੀ ਚੱਲੀ ਜਾਂਦਾ। ਸੋ ਆਹ ਵਿਖਾਉਂਦੇ ਹਾਂ ਹੁਣ ਜਿਹੜੇ ਬਾਈ ਦੇ ਸ਼ੌਂਕ ਨੇ, ਜਿਵੇਂ ਆਹ ਕੁੱਕੜ ਸ਼ੌਂਕੀਆ ਤੌਰ 'ਤੇ ਰੱਖੇ ਨੇ, ਵਧੀਆ ਨਸਲ ਦੇ ਰੱਖੇ ਨੇ ਕਬੂਤਰ ਵੀ, ਆਹ ਗਾਵਾਂ ਮੱਝਾਂ ਲਾ ਲਓ। ਅਤੇ ਹੁਣ ਤੁਹਾਨੂੰ ਵਿਖਾਉਂਦੇ ਹਾਂ ਜਿਵੇਂ ਆਹ ਸਪਰੇਅ ਕਰਨ ਵਾਲੀ, ਜਿਵੇਂ ਬਾਈ ਨੇ ਉੱਤੇ ਇਹਦੇ ਉੱਤੇ ਹੀ ਫਿੱਟ ਕੀਤਾ ਸਿਸਟਮ। ਵੀਹ ਕਿੱਲਿਆਂ ਦਾ ਵੀਰ ਦੱਸਦਾ ਸੀ, ਇਹਦੇ ਵਿੱਚ ਪਾਣੀ ਪੈ ਜਾਂਦਾ ਇਕੱਠਾ ਹੀ ਅਤੇ ਉਹਦੇ ਸਪਰੇਅ ਹੋ ਜਾਂਦੀ ਹੈ, ਕੋਈ ਜ਼ਿਆਦਾ ਲੰਮੇ ਚੌੜੀ ਦਿੱਕਤ ਵਾਲੀ ਗੱਲ ਨਹੀਂ ਆਉਂਦੀ। ਅਤੇ ਹੁਣ ਆਪਾਂ ਤੁਹਾਨੂੰ ਕਰਾਉਂਦੇ ਹਾਂ ਵੀਰ ਦੇ ਜਿਹੜੇ ਟਰੈਕਟਰ ਰੱਖੇ ਨੇ ਉਹਨਾਂ ਦੇ ਦਰਸ਼ਨ ਮੇਲੇ। ਸੋ ਵੇਖੋ ਬਾਈ ਨੇ ਜਿਹੜਾ ਜੌਂਡੀਅਰ ਸੀ ਪੰਜਾਹ ਪਝੱਤਰ, ਇਹ ਹਜੇ ਹੁਣ ਹੀ ਲਿਆ, ਪੂਰਾ ਬੰਬ ਟਰੈਕਟਰ ਲਾ ਲਓ। ਬਾਈ ਦੇ ਵੇਖ ਕੇ ਜਿਹੜੇ ਹਿਸਾਬ ਨਾਲ ਬਾਈ ਨੇ ਸਾਂਭੇ ਨੇ ਟਰੈਕਟਰ, ਖਿਲਾਰੇ ਨੇ, ਜਿਵੇਂ ਹੁਣ ਜਿਵੇਂ ਸੀਜ਼ਨ ਜਿਵੇਂ ਝੋਨੇ ਵਾਲਾ ਸਮਾਪਤ ਹੋਇਆ, ਸੋ ਬਾਈ ਨੇ ਸਾਰਿਆਂ ਦੀ ਸਰਵਿਸ ਕਰਕੇ ਗਰੀਸ ਗਰੂਸ ਕਰਕੇ ਇੱਕ ਲਾਈਨ ਦੇ ਵਿੱਚ ਖਿਲਾਰੇ ਨੇ। ਸੋ ਮੈਨੇਜਮੈਂਟ ਜਿਹੜੀ ਆਪਾਂ ਨੂੰ ਵੇਖਣ ਨੂੰ ਮਿਲੀ ਹੈ ਫਾਰਮ ਦੇ ਉੱਤੇ, ਬਹੁਤ ਹੀ ਸ਼ਾਨਦਾਰ ਲਾ ਲਓ, ਆਪਣਾ ਦਿਲ ਖੁਸ਼ ਹੋਇਆ ਪੂਰਾ ਵੇਖ ਕੇ। ਵਾਕਿਆ ਹੀ ਉਹਨਾਂ ਵੀਰਾਂ ਦੇ ਲਈ ਵੀ ਇਹ ਇੱਕ ਵੀਡੀਓ ਦੇ ਵਿੱਚ ਬਹੁਤ ਸਿੱਖਣ ਨੂੰ ਮਿਲੇਗਾ ਜਿਹੜੇ ਆਪਾਂ ਕਰ ਦਿੰਦੇ ਹਾਂ ਵੀ ਹਾਂ ਦਸ ਕਿੱਲਿਆਂ ਦੀ ਖੇਤੀ ਕੀ ਹੁੰਦੀ ਹੈ, ਹੈ ਨਾ। ਬਾਈ ਤੋਂ ਪੁੱਛਣ ਨੂੰ ਆਪਾਂ ਗੱਲਾਂ ਕੀਤੀਆਂ ਨੇ, ਜਿਵੇਂ ਪਤਾ ਲੱਗਿਆ ਹੈ ਨਾ, ਬਾਈ ਕਹਿੰਦਾ ਮੈਂ ਠੇਕੇ 'ਤੇ ਲੈ ਲੈ ਕੇ ਆਪਾਂ ਸਾਰਾ ਸਿਸਟਮ ਖੜ੍ਹਾ ਕੀਤਾ। ਸੋ ਜਿਹੜਿਆਂ ਨੇ ਲਾ ਲਓ ਮਿਹਨਤ ਕਰਨੀ ਹੈ, ਉਹ ਬੰਦੇ ਲਾ ਲਓ ਠੇਕਿਆਂ ਦੇ ਉੱਤੇ ਲੈ ਕੇ ਵੀ ਆਪਾਂ ਬਹੁਤ ਤਰੱਕੀ ਕਰ ਸਕਦੇ ਹਾਂ। ਜ਼ਰੂਰੀ ਨਹੀਂ ਵੀ ਆਪਾਂ ਨੂੰ ਘਰ ਦਾ ਸੌ ਕਿੱਲਾ ਹੋਏ ਆਪਾਂ ਤਾਂ ਹੀ ਖੇਤੀ ਕਰਨੀ ਹੈ। ਸੋ ਵੀਰੋ, ਮਿਹਨਤ ਕਰਾਂਗੇ ਤਾਂ ਸਭ ਕੁਛ ਇੱਕ ਦਿਨ ਆਪਾਂ ਨੂੰ ਮਿਲਣਾ ਹੀ ਮਿਲਣਾ। ਸੋ ਆਹ ਵੇਖੋ ਜਿਹੜੇ ਆਪਣੇ ਟਰੈਕਟਰ ਨੇ ਬਾਈ ਨੇ, ਹੈ ਨਾ, ਮਸ਼ੀਨਰੀ ਵੀ ਪੂਰੀ ਰੱਖੀ ਹੈ ਅਤੇ ਰੀਝ ਨਾਲ ਰੱਖੀ ਹੈ, ਪੂਰੀ ਵਧੀਆ ਉਹ ਰੱਖੀ ਹੈ, ਕੋਈ ਲੰਡੂ ਪੰਜੂ ਕੰਪਨੀ ਦੀ ਨਹੀਂ ਰੱਖੀ, ਵਧੀਆ ਲਾ ਲਓ ਜਿਹੜੀ ਆਪਣੀ ਹੁੰਦੀ ਹੈ। ਅਤੇ ਐਵੇਂ ਵੀ ਨਹੀਂ ਇਕੱਲਾ ਇੱਕ ਸ਼ੌਂਕ ਨੂੰ ਹੀ ਰੱਖੀ ਹੈ ਬਾਈ ਨੇ। ਹੁਣ ਆਹ ਲਾ ਲਓ ਟਰੈਕਟਰ ਦਾ ਹੀ ਦੱਸਦੇ ਸਨ ਅਜੇ ਜਿਵੇਂ ਲਿਆ ਸੀ, ਆਉਂਦਿਆਂ ਸਾਰ ਹੀ ਸਮਝ ਲਓ ਇਹ ਤਾਂ ਪੂਰਾ ਜੋ ਹੈ ਟਰੈਕਟਰ ਨੂੰ ਕੱਦੂ ਸਭ ਸਿਸਟਮ ਕੀਤਾ, ਕੋਈ ਉਹ ਨਹੀਂ ਕੀਤਾ। ਨਹੀਂ ਕਈ ਵੀਰ ਹੁੰਦੇ ਨੇ ਵੀ ਹਾਂ ਛੇਤੀ ਗਾਰਾ ਨਾ ਲੱਗੇ ਜਾਂ ਕੁਛ ਨਹੀਂ, ਆਉਂਦਿਆਂ ਸਾਰ ਹੀ ਬਾਈ ਨੇ ਆਂਦਾ ਫੁੱਲ ਤਸੱਲੀ ਕਰਾਈ ਦੀ ਹੈ, ਕਿਉਂਕਿ ਅਕਸਰ ਜਿਹੜੇ ਆਪਣੇ ਆ ਟਰੈਕਟਰ ਨੇ ਕੰਮਾਂ ਲਈ ਨੇ, ਜ਼ਰੂਰ ਨਹੀਂ ਵੀ ਹਾਂ ਆਪਾਂ ਵੱਡੇ ਡੈਕ ਲਾ ਲਈਏ ਜਾਂ ਆਪਾਂ ਲਾਈਟਾਂ ਲਾ ਕੇ, ਜਿਹੜੀ ਚੀਜ਼ ਜਿਹੜੇ ਕੰਮ ਲਈ ਬਣੀ ਹੈ ਉਹਦੇ ਲਈ ਆਪਾਂ ਨੂੰ ਲਾਹਾ ਲੈਣਾ ਚਾਹੀਦਾ। ਆਹ ਜਿਵੇਂ ਹੁਣ ਝੋਨੇ ਵਾਲੀ ਮਸ਼ੀਨ ਹੈ, ਬਾਈ ਆਂਦਾ ਤਕਰੀਬਨ ਆਪਣੀ ਬਿਜਾਈ ਇਹਦੇ ਨਾਲ ਹੀ ਕੀਤੀ ਹੈ। ਸੋ ਆਪਾਂ ਵੀ ਵੇਖਿਆ ਸੀ ਬਾਈ ਦੀ ਜਿਹੜਾ ਝੋਨਾ ਮਸ਼ੀਨ ਨਾਲ ਜਿਹੜਾ ਤੁਰਿਆ, ਮੈਂ ਨਾ ਵੀ ਜਿਹੜਾ ਆਪਾਂ ਉਂਝ ਭਈਆਂ ਤੋਂ ਲਵਾਉਂਦੇ ਹਾਂ ਉਹਦੇ ਨਾਲੋਂ ਕਈ ਮੈਂ ਨਾ ਦਰਜੇ ਵਧੀਆ ਹੈ ਨਾ। ਬੂਟਾ ਜਿਵੇਂ ਫਟਾਰ ਕੀਤਾ, ਬਹੁਤ ਵਧੀਆ ਕੀਤਾ।
ਸੋ ਆਹ ਨਾਲ ਹੀ ਕੰਬਾਈਨਾਂ ਵੇਖੋ ਬਾਈ ਨੇ ਕਿਵੇਂ ਲਾਈਨਾਂ ਦੇ ਵਿੱਚ ਇੱਕ ਇੱਕ ਮੈਂ ਨਾ ਜਿਹੜਾ ਸੰਦ ਤੱਪਿਆ ਬਾਈ ਨੇ ਬਹੁਤ ਹੀ ਵਧੀਆ ਮੈਨੇਜ ਕਰਕੇ ਲਾਇਆ ਹੈ ਨਾ। ਇੱਕ ਇੱਕ ਚੀਜ਼ ਦਾ ਉਹਨਾਂ ਨੂੰ ਪਤਾ ਕਿੱਥੇ ਕੀ ਚੀਜ਼ ਰੱਖੀ ਹੈ। ਨਹੀਂ ਆਪਾਂ ਜੇ ਵੀਡੀਓ 'ਚ ਜੇ ਤੁਹਾਨੂੰ ਮੈਂ ਨਾ ਨਹੀਂ ਓਨਾ ਵੇਖਦਾ ਨਾ, ਨਹੀਂ ਵੈਸੇ ਆਪਾਂ ਦੇਖੀਏ ਤਾਂ ਬਹੁਤ ਵੱਡਾ ਸਿਸਟਮ ਸੀ। ਆਪਾਂ ਸੋਚੀਏ ਵੀ ਹਾਂ ਐਵੇਂ ਸਮਾਨ ਆਪਾਂ ਕਿੱਥੋਂ ਲੱਭ ਸਕਦੇ ਹਾਂ, ਬਾਈ ਆਂਦਾ ਆਪਾਂ ਨੂੰ ਕੋਈ ਚੀਜ਼ ਪੁੱਛੋ ਤੁਹਾਨੂੰ ਹੁਣੇ ਮੈਂ ਦੱਸ ਦੂੰਗਾ ਆਹ ਖੁੰਝੇ ਦੇ ਵਿੱਚ ਆਹ ਚੀਜ਼ ਪਈ ਹੈ, ਹੈ ਨਾ। ਉਹ ਕਿਵੇਂ ਹੈ, ਕਿਉਂਕਿ ਮੈਨੇਜ ਏਡਾ ਸੋਹਣਾ ਕੀਤਾ ਹੋਇਆ ਸਿਸਟਮ। ਜਿਵੇਂ ਇੱਧਰ ਵੀ ਕੁਛ ਟਰੈਕਟਰ ਖੜ੍ਹੇ ਨੇ ਬਾਈ ਦੇ। ਸੋ ਨਾਲ ਹੀ ਉਹ ਪਿੱਛੇ ਬੂਮ ਸਪਰੇਅ ਵਾਲਾ ਵੀ ਖੜ੍ਹਿਆ ਸਿਸਟਮ ਹੈ ਨਾ। ਆਹ ਚੈਨਾਂ ਵਾਲੀ ਲਾ ਲਓ, ਇਹਨਾਂ ਨੇ ਹੁਣ ਮੱਕੀ ਦੇ ਵਿੱਚ ਲਿਆਂਦੀ ਹੈ, ਹਜੇ ਥੋੜ੍ਹਾ ਟਾਈਮ ਹੋਇਆ, ਆਂਦੇ ਇਹਨੇ ਬਹੁਤ ਨਜ਼ਾਰਾ ਦਿੱਤਾ, ਵਧੀਆ ਜਿਵੇਂ ਕੰਮ ਨਿਬੇੜਦੀ ਹੈ ਅਤੇ ਆਪਣਾ ਪਾਣੀ ਪੂਣੀ ਜਿਵੇਂ ਕਈ ਵਾਰੀ ਖੱਤਿਆਂ 'ਚ ਖੜ੍ਹ ਜਾਂਦਾ, ਕੋਈ ਦਿੱਕਤ ਨਹੀਂ ਗੀ ਇਹਦੀ ਵੀ। ਸੋ ਆਹ ਬਾਈ ਤੋਂ ਆਪਾਂ ਕੈਂਟਰ ਦਾ ਪੁੱਛਿਆ ਹੈ ਨਾ ਵੀ ਇਹ ਆਪਣਾ ਖੇਤੀ ਦੇ ਵਿੱਚ ਇਹ ਪਹਿਲੀ ਵਾਰੀ ਆਪਾਂ ਚੀਜ਼ ਦੇਖੀ ਹੈ। ਬਾਈ ਆਂਦਾ, ਕਿਉਂਕਿ ਬਾਈ ਦਾ ਆਲੂਆਂ ਦਾ ਬਹੁਤ ਤਕੜਾ ਕੰਮ ਹੈ। ਸੋ ਆਂਦੇ ਉਹਦੇ 'ਚ ਕੱਟੂ ਕੱਟੂ ਖੜ੍ਹਨ ਨੂੰ ਬਹੁਤ ਨਜ਼ਾਰੇ ਦਿੰਦਾ, ਜਿਵੇਂ ਸੌ ਦੋ ਸੌ ਕੱਟਾ ਹੱਸ ਕੇ ਇਹਨੇ ਖਿੱਚ ਲੈਣੇ ਨੇ, ਕੋਈ ਜ਼ਿਆਦਾ ਜਗ੍ਹਾ ਵੀ ਨਹੀਂ ਖੜ੍ਹਨੀ ਮੋੜਨ ਮਾੜਨ ਨੂੰ। ਸੋ ਆਹ ਕੰਬਾਈਨਾਂ ਵੇਖੋ, ਜਿਵੇਂ ਪ੍ਰੀਤ ਵਾਲਿਆਂ ਦੇ ਬਾਈ ਕੋਲੇ ਤਿੰਨ ਕੰਬਾਈਨਾਂ ਪ੍ਰੀਤ ਵਾਲਿਆਂ ਦੇ ਨੇ, ਇੱਕ ਸਵਰਾਜ ਵਾਲਿਆਂ ਦੀ ਹੈ। ਸੋ ਬਹੁਤ ਮੈਂ ਨਾ ਵੀ ਬਹੁਤ ਖੁਸ਼ੀ ਹੋਈ ਬਾਈ ਨਾਲ ਮਿਲ ਕੇ। ਸੋ ਸੋ ਹੁਣ ਆਪਾਂ ਕੋਸ਼ਿਸ਼ ਕਰਨੀ ਹੈ ਵੀਡੀਓ ਤੁਹਾਨੂੰ ਹਫਤੇ ਦੀ ਹਫਤੇ ਆਪਾਂ ਵਿਖਾਉਂਦੇ ਰਹਿਣਾ, ਕੋਈ ਨਾ ਕੋਈ ਜਿੱਥੇ ਜਿੱਥੇ ਲਾ ਲਓ ਆਪਾਂ ਵਿਜ਼ਿਟ ਕਰਾਂਗੇ ਇਹਨਾਂ ਫਾਰਮਾਂ 'ਤੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਵੀ ਕਰਿਓ ਜੇ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਦੇ ਰਿਹਾ ਕਰੋ ਹੈ ਨਾ। ਵੀਡੀਓ ਦੇ ਵਿੱਚ ਜੋ ਜੋ ਕਮੀਆਂ ਪੇਸ਼ੀਆਂ, ਜਿਵੇਂ ਦੀਆਂ ਵੀਡੀਓ ਵੇਖਣੀਆਂ ਹੁੰਦੀਆਂ ਨੇ, ਆਪਾਂ ਤੁਹਾਡੇ ਸਾਰਿਆਂ ਲਈ ਲਿਆਉਂਦੇ ਰਵਾਂਗੇ। ਟਰੈਕਟਰਾਂ ਦੀ ਅਗਲੀ ਵੀਡੀਓ ਕਰਾਂਗੇ, ਤੁਹਾਨੂੰ ਹੋਰ ਫਾਰਮ ਦੀ ਵਿਖਾਵਾਂਗੇ ਹੈ ਨਾ। ਸੋ ਸਾਰਿਆਂ ਦਾ ਧੰਨਵਾਦ ਜੀ।